ਕੀ ਹੋਇਆ ਵੀਰਾ?
ਕੁਝ ਨਹੀਂ ਭੈਣੇ।
ਮੈਨੂੰ ਲੱਗ ਰਿਹਾ ਕਿ ਕੋਈ ਤੈਨੂੰ ਪਰੇਸ਼ਾਨੀ ਖਾ ਰਹੀ ਹੈ, ਬੜਾ ਪਰੇਸ਼ਾਨ ਲੱਗ ਰਿਹਾ।
ਉਹ ਭੈਣੇ, ਮੈਂ ਤਾਂ ਐਂ ਸੋਚਦਾ ਵੀ ਰੱਬ ਨੇ ਕਿੰਨੇ ਆਪਣੇ ਕਰਮ ਮਾੜੇ ਲਿਖੇ ਭੈਣ ਭਾਈਆਂ ਦੇ। ਇੱਕ ਤਾਂ ਗਰੀਬੀ, ਫਿਰ ਤੇਰਾ ਕਿੰਨੇ ਚਾਵਾਂ ਨਾਲ ਵਿਆਹ ਕੀਤਾ, ਜਿਹਦੇ ਨਾਲ ਵਿਆਹ ਕੀਤਾ ਸਾਲਾ ਉਹ ਵੀ ਧੋਖਾ ਦੇ ਗਿਆ। ਚਲੋ।
ਕੀ ਕਹਿ ਸਕਦੇ ਹਾਂ, ਉਹ ਤੇ ਜੋ ਹੋਣਾ ਸੀ ਹੋ ਗਿਆ।
ਮੈਂ ਤਾਂ ਹੁਣ ਇਹੀ ਸੋਚਦਾ ਵੀ ਕੋਈ ਚੰਗਾ ਜਿਹਾ ਮੁੰਡਾ ਲੱਭ ਕੇ ਨਾ ਤੇਰਾ ਕਿਤੇ ਵਿਆਹ ਕਰਦਾਂ।
ਨਹੀਂ ਵੀਰਾ, ਹੁਣ ਵਿਆਹ ਨਹੀਂ ਕਰਵਾਉਣਾ, ਮਨ ਡਰਦਾ ਮੇਰਾ।
ਉਹ ਭੈਣੇ, ਕਿੰਨਾ ਕੁ ਚਿਰ ਮੇਰੇ ਸਿਰ ਤੇ ਬੋਝ ਬਣ ਕੇ ਬੈਠੀ ਰਹੇਂਗੀ? ਇੱਕ ਨਾ ਇੱਕ ਦਿਨ ਤਾਂ ਵਿਆਹ ਕਰਾਉਣਾ ਹੀ ਪੈਣਾ।
ਚੱਲ, ਜਿਵੇਂ ਤੇਰੀ ਮਰਜ਼ੀ।
ਚੱਲ ਕੋਈ ਨਾ ਭੈਣੇ, ਤੂੰ ਫਿਕਰ ਨਾ ਕਰ, ਠੀਕ ਹੈ?
ਚੰਗਾ ਵੀਰਾ, ਮੈਂ ਰੋਟੀ ਪਾ ਕੇ ਲੈ ਕੇ ਆਨੀ।
ਹਾਂ, ਲੈ। ਰੱਬਾ, ਤੂੰ ਤਾਂ ਕੁਝ ਸੋਚ ਸਾਡੇ ਬਾਰੇ। ਉਹ ਤਾਂ ਜਿਹੋ ਜਿਹਾ ਗਦਾਰ ਨਿਕਲਿਆ ਨਿਕਲਿਆ। ਹੁਣ ਤਾਂ ਇਹੀ ਆਸ ਆ ਕੋਈ ਚੰਗਾ ਮੁੰਡਾ ਲੱਭ ਜੇ, ਜਲਦ ਤੋਂ ਜਲਦ ਇਹਨੂੰ ਵਿਆਹ ਕੇ ਭੈਣ ਨੂੰ ਘਰੋਂ ਤੋਰਾਂ, ਬਸ ਆਪਦੀ ਜ਼ਿੰਮੇਵਾਰੀ ਖਤਮ ਹੋਵੇ।
ਕੀ ਗੱਲ ਹੋਈ ਵੀਰਾ, ਬਹੁਤ ਪਰੇਸ਼ਾਨ ਲੱਗ ਰਿਹਾ?
ਕੁਛ ਨਹੀਂ ਭੈਣੇ।
ਕੋਈ ਤੇ ਗੱਲ ਹੈ ਵੀਰਾ, ਤੈਨੂੰ ਅੰਦਰੋਂ ਅੰਦਰ ਹੀ ਖਾ ਰਹੀ ਲੱਗਦੀ ਹੈ।
ਉਹ ਭੈਣੇ, ਮੈਂ ਤਾਂ ਇਹ ਸੋਚਦਾ ਵੀ ਆਪਣੇ ਦੋਵਾਂ ਭੈਣਾਂ ਭਰਾਵਾਂ ਦੇ ਕਿੰਨੇ ਮਾੜੇ ਕਰਮ ਲਿਖੇ ਰੱਬ ਨੇ।
ਪਤਾ ਨਹੀਂ।
ਇੱਕ ਤਾਂ ਗਰੀਬੀ, ਉੱਤੋਂ ਇੰਨਾ ਪੈਸਾ ਟਕਾ ਲਾ ਕੇ ਤੇਰਾ ਬੜੇ ਚਾਵਾਂ ਤੇ ਰੀਝਾਂ ਨਾਲ ਵਿਆਹ ਕੀਤਾ ਸੀ, ਤੇ ਜਿਹਦੇ ਨਾਲ ਵਿਆਹ ਕੀਤਾ ਸਾਲਾ ਉਹ ਵੀ ਧੋਖਾ ਦੇ ਗਿਆ।
ਚੱਲ ਵੀਰਾ, ਉਹ ਤਾਂ ਜੋ ਹੋਣਾ ਸੀ ਹੋ ਗਿਆ, ਆਪਣੇ ਕਿਹੜਾ ਇਹ ਹੱਥ ਵੱਸ ਆ। ਜੋ ਰੱਬ ਨੇ ਲਿਖਿਆ ਉਹ ਤੇ ਆਪਾਂ ਨੂੰ ਭੋਗਣਾ ਹੀ ਪੈਣਾ ਨਾ।
ਇਹ ਤਾਂ ਹੈ ਭੈਣੇ, ਪਰ ਮੈਂ ਹੁਣ ਇਹ ਸੋਚਦਾ ਵੀ ਕੋਈ ਚੰਗਾ ਜਿਹਾ ਮੁੰਡਾ ਲੱਭ ਕੇ ਨਾ ਤੇਰਾ ਵਿਆਹ ਕਰ ਦਿਆਂ।
ਵੀਰਾ, ਮੈਂ ਵਿਆਹ ਨਹੀਂ ਕਰਵਾਉਣਾ, ਮੇਰਾ ਤੇ ਮਨ ਡਰਦਾ ਅੱਗੇ ਨਸ਼ੇੜੀ ਜਿਹੇ ਦੇ ਪੱਲੇ ਪੈ ਕੇ ਜੇ ਕੱਲ੍ਹ ਨੂੰ ਫੇਰ ਕੋਈ ਇੱਦਾਂ ਦਾ ਮਿਲ ਗਿਆ ਤਾਂ ਫੇਰ ਕੀ ਹੋਏਗਾ?
ਉਹ ਭੈਣੇ, ਵਿਆਹ ਤਾਂ ਇੱਕ ਨਾ ਇੱਕ ਦਿਨ ਕਰਾਉਣਾ ਹੀ ਪੈਣਾ। ਮੈਂ ਸੋਚਦਾ ਵੀ ਤੇਰਾ ਵਿਆਹ ਕਰਕੇ ਨਾ ਨਾਲੇ ਮੈਂ ਵੀ ਕੋਈ ਆਪਦੀ ਜ਼ਿੰਦਗੀ ਬਾਰੇ ਸੋਚੂੰਗਾ।
ਚੱਲ ਚੰਗਾ, ਜਿਵੇਂ ਤੈਨੂੰ ਠੀਕ ਲੱਗਦਾ। ਮੈਂ ਰੋਟੀ ਪਾ ਕੇ ਲਿਆਂਦੀ ਹਾਂ ਤੇਰੇ ਲਈ।
ਠੀਕ ਹੈ ਭੈਣੇ। ਹੇ ਰੱਬਾ, ਕੋਈ ਚੰਗਾ ਜਿਹਾ ਮੁੰਡਾ ਮਿਲ ਜੇ ਤਾਂ ਮੈਂ ਆਪਦੀ ਭੈਣ ਦਾ ਵਿਆਹ ਕਰਦਾਂ। ਹੁਣ ਤਾਂ ਤੇਰੇ ਹੱਥ ਹੀ ਡੋਰ ਆ।